ਬਿੱਟੂ punjab ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦਾ, ਪੰਜਾਬੀਅਤ ਭਾਈਚਾਰਾ ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਜਿਹੜਾ ਕਿ ਇਹਨਾਂ ਦੀ ਫਿਤਰਤ 'ਚ ਹੈ। ਸਨ 84 ਤੋਂ ਪਹਿਲਾਂ, ਸਨ 84 'ਚ ਇਹਨਾਂ ਨੇ ਲਾਸ਼ਾਂ ਦੇ ਢੇਰ ਦਿੱਲੀ ਲਗਵਾਏ, ਕਾਨਪੁਰ ਲਗਵਾਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਏ। ਗੰਦੀ ਰਾਜਨੀਤੀ, ਕਾਂਗਰਸ ਦੀ ਗੰਦੀ ਰਾਜਨੀਤੀ ਦੇ ਕਾਰਨ ਇਹ ਇਸ ਕਿਸਮ ਦੇ ਬਿਆਨ ਦੇ ਰਿਹਾ।
ludhiana ਤੋਂ ਸਾਂਸਦ ravneet ਸਿੰਘ ਬਿੱਟੂ ਵੱਲੋਂ ਬੀਤੇ ਦਿਨੀ ਦਿੱਤੇ ਗਏ ਵਿਵਾਦਿਤ ਬਿਆਨ ਦੇ ਮਾਮਲੇ ਤੇ ਉਹਨਾਂ ਤੇ ਕੇਸ ਦਰਜ ਕਰਨ ਦੀ ਮੰਗ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਡਿਪਟੀ ਕਮਿਸ਼ਨਰ ਕਾਰਜਕਾਲ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ। ਜ਼ਿਲ੍ਹਾ ਭਾਜਪਾ ਪ੍ਰਧਾਨ ਪੁਸ਼ਪਿੰਦਰ ਸਿੰਗਲ ਨੇ ਦੱਸਿਆ ਕਿ ludhiana ਦੇ ਸਾਂਸਦ ravneet bittu ਵੱਲੋਂ ਲਗਾਤਾਰ ਵਿਵਾਦਿਤ ਬਿਆਨਾਂ ਦਾ ਸਿਲਸਿਲਾ ਜਾਰੀ ਹੈ, ਜਿਨ੍ਹਾਂ ਵੱਲੋਂ ਬੀਤੇ ਦਿਨੀ ਇੱਕ ਵਾਰ ਫਿਰ ਤੋਂ ਅਜਿਹਾ ਬਿਆਨ ਦਿੱਤਾ ਗਿਆ ਤੇ ਮਾਮਲੇ ਦੇ ਵਿੱਚ ਸਾਂਸਦ ਦੇ ਖਿਲਾਫ ਉਹ ਕੇਸ ਦਰਜ ਕਰਵਾਉਣ ਦੀ ਮੰਗ ਤੇ ਅੜੇ ਨੇ। ਪੁਲਿਸ ਕਮਿਸ਼ਨਰ ਕਾਰਜਕਾਲ ਦੇ ਬਾਹਰ ਉਹਨਾਂ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਧਰਨਾ ਦਿੱਤਾ ਜਾ ਰਿਹਾ ਹੈ। ਜਦ ਤੱਕ ਉਹਨਾਂ ਤੇ ਕੇਸ ਦਰਜ ਨਹੀਂ ਹੁੰਦਾ, ਤਦ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੇਗਾ।
ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਹਫਤੇ ravneet bittu ਨੇ ਦਿੱਲੀਓਂ ਇੱਕ ਬਿਆਨ ਜਾਰੀ ਕੀਤਾ, ਗੱਲ ਕਹੀ ਕਿ 1 ਤਰੀਕ ਤੱਕ ਅਗਰ ਕਿਸਾਨਾਂ ਦਾ ਮਸਲਾ ਹੱਲ ਕੇਂਦਰ ਸਰਕਾਰ ਨੇ ਨਹੀਂ ਕੀਤਾ ਤਾਂ ਅਸੀਂ ਲਾਸ਼ਾਂ ਦੇ ਢੇਰ ਵਿਛਾ ਦਿਆਂਗੇ। ਇਤਨਾ ਹੀ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖ ਫੌਜੀ ਬੈਰਕਾਂ ਤੋਂ ਬਾਹਰ ਆ ਜਾਣ ਜਿਹੜੇ ਚੀਨ ਔਰ ਪਾਕਿਸਤਾਨ ਦੀ ਸੀਮਾ ਤੇ ਨੇ। ਇਸ ਕਿਸਮ ਦੇ ਅਨਗਰ ਔਰ ਦੇਸ਼ ਧਰੋਹੀ ਬਿਆਨ ਦੇ ਕਰਕੇ ਬਿੱਟੂ punjab ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦਾ, ਪੰਜਾਬੀਅਤ ਭਾਈਚਾਰਾ ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਜਿਹੜਾ ਕਿ ਇਹਨਾਂ ਦੀ ਫਿਤਰਤ 'ਚ ਹੈ। ਸਨ 84 ਤੋਂ ਪਹਿਲਾਂ, ਸਨ 84 'ਚ ਇਹਨਾਂ ਨੇ ਲਾਸ਼ਾਂ ਦੇ ਢੇਰ ਦਿੱਲੀ ਲਗਵਾਏ, ਕਾਨਪੁਰ ਲਗਵਾਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਏ। ਇਹਦਾ ਆਪਣਾ ਦਾਦਾ ਇਸ ਗੱਲ ਦਾ ਭੁਗਤ ਭੋਗੀ ਹੈ, ਲੇਕਿਨ ਗੰਦੀ ਰਾਜਨੀਤੀ, ਕਾਂਗਰਸ ਦੀ ਗੰਦੀ ਰਾਜਨੀਤੀ ਦੇ ਕਾਰਨ ਇਹ ਇਸ ਕਿਸਮ ਦੇ ਬਿਆਨ ਦੇ ਰਿਹਾ। ਔਰ ਅਸੀਂ ਇੱਥੇ ਬੈਠੇ ਕੱਲ੍ਹ ਘੰਟਾ ਘਰ ਚੌਂਕ ਧਰਨਾ ਅਨਾਉਂਸ ਕੀਤਾ ਸੀ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਬੈਠੇ ਉੱਥੇ, ਲੇਕਿਨ ਪੁਲਿਸ ਨੇ ਉੱਥੇ ਜੋ ਵਾਤਾਵਰਣ ਬਣਾਤਾ, 21 ਕਿਲੋਮੀਟਰ ਤੱਕ ਬੈਰੀਕੇਡ ਲਾਤੇ, ਸੀਲ ਕਰਤਾ, ਦੁਕਾਨਾਂ ਬੰਦ ਕਰਤੀਆਂ, ਵਪਾਰੀ ਪਰੇਸ਼ਾਨ ਹੋਏ। ਉਸ ਤੇ ਰੋਸ ਵਜੋਂ ਅਸੀਂ ਕੱਲ੍ਹ ਉੱਥੇ ਧਰਨਾ 1 ਵਜੇ ਖਤਮ ਕਰਕੇ ਅੱਜ ਸੀਪੀ ਦਫ਼ਤਰ ਦੇ ਮੂਹਰੇ ਧਰਨਾ ਲਾਉਣ ਦਾ ਐਲਾਨ ਕੀਤਾ। ਲੇਕਿਨ ਲੋਕਤੰਤਰ ਦੇ ਅੰਦਰ ਸਾਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ, ਇਹਨਾਂ ਨੇ ਉੱਥੇ ਵੀ ਸਾਨੂੰ ਨਹੀਂ ਬੈਠਣ ਦਿੱਤਾ ਔਰ ਇਸ ਵਾਸਤੇ ਅਸੀਂ ਇੱਥੇ ਆ ਕੇ ਬੈਠ ਗਏ ਔਰ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਬਿੱਟੂ ਦੇ ਉੱਤੇ, ਦੇਸ਼ ਧਰੋਹੀ ਦੇ ਉੱਤੇ ਮਸਲਾ ਕੋਈ ਵੀ ਪਰਚਾ ਦਰਜ ਨਹੀਂ ਹੁੰਦਾ।
ludhiana ਤੋਂ ਟਿੰਕਾ ਜੱਟ ਦੇ ਨਾਲ ਸੁਰਿੰਦਰ ਸੋਨੀ ਦੀ ਰਿਪੋਰਟ।
ਬਿੱਟੂ punjab ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦਾ, ਪੰਜਾਬੀਅਤ ਭਾਈਚਾਰਾ ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਜਿਹੜਾ ਕਿ ਇਹਨਾਂ ਦੀ ਫਿਤਰਤ 'ਚ ਹੈ। ਸਨ 84 ਤੋਂ ਪਹਿਲਾਂ, ਸਨ 84 'ਚ ਇਹਨਾਂ ਨੇ ਲਾਸ਼ਾਂ ਦੇ ਢੇਰ ਦਿੱਲੀ ਲਗਵਾਏ, ਕਾਨਪੁਰ ਲਗਵਾਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਏ।
ਗੰਦੀ ਰਾਜਨੀਤੀ, ਕਾਂਗਰਸ ਦੀ ਗੰਦੀ ਰਾਜਨੀਤੀ ਦੇ ਕਾਰਨ ਇਹ ਇਸ ਕਿਸਮ ਦੇ ਬਿਆਨ ਦੇ ਰਿਹਾ।
ludhiana ਤੋਂ ਸਾਂਸਦ ravneet ਸਿੰਘ ਬਿੱਟੂ ਵੱਲੋਂ ਬੀਤੇ ਦਿਨੀ ਦਿੱਤੇ ਗਏ ਵਿਵਾਦਿਤ ਬਿਆਨ ਦੇ ਮਾਮਲੇ ਤੇ ਉਹਨਾਂ ਤੇ ਕੇਸ ਦਰਜ ਕਰਨ ਦੀ ਮੰਗ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਡਿਪਟੀ ਕਮਿਸ਼ਨਰ ਕਾਰਜਕਾਲ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ। ਜ਼ਿਲ੍ਹਾ ਭਾਜਪਾ ਪ੍ਰਧਾਨ ਪੁਸ਼ਪਿੰਦਰ ਸਿੰਗਲ ਨੇ ਦੱਸਿਆ ਕਿ ludhiana ਦੇ ਸਾਂਸਦ ravneet bittu ਵੱਲੋਂ ਲਗਾਤਾਰ ਵਿਵਾਦਿਤ ਬਿਆਨਾਂ ਦਾ ਸਿਲਸਿਲਾ ਜਾਰੀ ਹੈ, ਜਿਨ੍ਹਾਂ ਵੱਲੋਂ ਬੀਤੇ ਦਿਨੀ ਇੱਕ ਵਾਰ ਫਿਰ ਤੋਂ ਅਜਿਹਾ ਬਿਆਨ ਦਿੱਤਾ ਗਿਆ ਤੇ ਮਾਮਲੇ ਦੇ ਵਿੱਚ ਸਾਂਸਦ ਦੇ ਖਿਲਾਫ ਉਹ ਕੇਸ ਦਰਜ ਕਰਵਾਉਣ ਦੀ ਮੰਗ ਤੇ ਅੜੇ ਨੇ। ਪੁਲਿਸ ਕਮਿਸ਼ਨਰ ਕਾਰਜਕਾਲ ਦੇ ਬਾਹਰ ਉਹਨਾਂ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਧਰਨਾ ਦਿੱਤਾ ਜਾ ਰਿਹਾ ਹੈ। ਜਦ ਤੱਕ ਉਹਨਾਂ ਤੇ ਕੇਸ ਦਰਜ ਨਹੀਂ ਹੁੰਦਾ, ਤਦ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੇਗਾ।
ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਹਫਤੇ ravneet bittu ਨੇ ਦਿੱਲੀਓਂ ਇੱਕ ਬਿਆਨ ਜਾਰੀ ਕੀਤਾ, ਗੱਲ ਕਹੀ ਕਿ 1 ਤਰੀਕ ਤੱਕ ਅਗਰ ਕਿਸਾਨਾਂ ਦਾ ਮਸਲਾ ਹੱਲ ਕੇਂਦਰ ਸਰਕਾਰ ਨੇ ਨਹੀਂ ਕੀਤਾ ਤਾਂ ਅਸੀਂ ਲਾਸ਼ਾਂ ਦੇ ਢੇਰ ਵਿਛਾ ਦਿਆਂਗੇ। ਇਤਨਾ ਹੀ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖ ਫੌਜੀ ਬੈਰਕਾਂ ਤੋਂ ਬਾਹਰ ਆ ਜਾਣ ਜਿਹੜੇ ਚੀਨ ਔਰ ਪਾਕਿਸਤਾਨ ਦੀ ਸੀਮਾ ਤੇ ਨੇ। ਇਸ ਕਿਸਮ ਦੇ ਅਨਗਰ ਔਰ ਦੇਸ਼ ਧਰੋਹੀ ਬਿਆਨ ਦੇ ਕਰਕੇ ਬਿੱਟੂ punjab ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦਾ, ਪੰਜਾਬੀਅਤ ਭਾਈਚਾਰਾ ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਜਿਹੜਾ ਕਿ ਇਹਨਾਂ ਦੀ ਫਿਤਰਤ 'ਚ ਹੈ। ਸੰਨ 84 ਤੋਂ ਪਹਿਲਾਂ, ਸੰਨ 84 'ਚ ਇਹਨਾਂ ਨੇ ਲਾਸ਼ਾਂ ਦੇ ਢੇਰ ਦਿੱਲੀ ਲਗਵਾਏ, ਕਾਨਪੁਰ ਲਗਵਾਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਏ। ਇਹਦਾ ਆਪਣਾ ਦਾਦਾ ਇਸ ਗੱਲ ਦਾ ਭੁਗਤ ਭੋਗੀ ਹੈ, ਲੇਕਿਨ ਗੰਦੀ ਰਾਜਨੀਤੀ, ਕਾਂਗਰਸ ਦੀ ਗੰਦੀ ਰਾਜਨੀਤੀ ਦੇ ਕਾਰਨ ਇਹ ਇਸ ਕਿਸਮ ਦੇ ਬਿਆਨ ਦੇ ਰਿਹਾ। ਔਰ ਅਸੀਂ ਇੱਥੇ ਬੈਠੇ ਕੱਲ ਘੰਟਾ ਘਰ ਚੌਂਕ ਧਰਨਾ ਅਨਾਉਂਸ ਕੀਤਾ ਸੀ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਬੈਠੇ ਉੱਥੇ, ਲੇਕਿਨ ਪੁਲਿਸ ਨੇ ਉੱਥੇ ਜੋ ਵਾਤਾਵਰਣ ਬਣਾਤਾ, 21 ਕਿਲੋਮੀਟਰ ਤੱਕ ਬੈਰੀਕੇਡ ਲਾਤੇ, ਸੀਲ ਕਰਤਾ, ਦੁਕਾਨਾਂ ਬੰਦ ਕਰਤੀਆਂ, ਵਪਾਰੀ ਪਰੇਸ਼ਾਨ ਹੋਏ। ਉਸ ਤੇ ਰੋਸ ਵਜੋਂ ਅਸੀਂ ਕੱਲ ਉੱਥੇ ਧਰਨਾ 1 ਵਜੇ ਖਤਮ ਕਰਕੇ ਅੱਜ ਸੀਪੀ ਦਫ਼ਤਰ ਦੇ ਮੂਹਰੇ ਧਰਨਾ ਲਾਉਣ ਦਾ ਐਲਾਨ ਕੀਤਾ। ਲੇਕਿਨ ਲੋਕਤੰਤਰ ਦੇ ਅੰਦਰ ਸਾਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ, ਇਹਨਾਂ ਨੇ ਉੱਥੇ ਵੀ ਸਾਨੂੰ ਨਹੀਂ ਬੈਠਣ ਦਿੱਤਾ ਔਰ ਇਸ ਵਾਸਤੇ ਅਸੀਂ ਇੱਥੇ ਆ ਕੇ ਬੈਠ ਗਏ ਔਰ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਬਿੱਟੂ ਦੇ ਉੱਤੇ, ਦੇਸ਼ ਧਰੋਹੀ ਦੇ ਉੱਤੇ ਮਸਲਾ ਕੋਈ ਵੀ ਕਿਨਮ ਪਰਚਾ ਦਰਜ ਨਹੀਂ ਹੁੰਦਾ।
ludhiana ਤੋਂ ਟਿੰਕਾ ਜੱਟ ਦੇ ਨਾਲ ਸੁਰਿੰਦਰ ਸੋਨੀ ਦੀ ਰਿਪੋਰਟ।